ਨਾਮ ਗੁਰਿੰਦਰ ਸਿੰਘ, ਤੁਸੀਂ ਦੇ ਡੇਲੀ ਵਲੌਗ। ਅੱਜ ਹੈਗੀ ਤਰੀਕ ਨੌ ਇੱਕ ਦੋ ਹਜ਼ਾਰ ਬਾਈ ਤੇ ਮੈਂ ਸਵੇਰੇ ਜਲਦੀ ਉੱਠੇ ਖੜੇ ਉੱਠ ਗਏ, ਯਾਨੀ ਥੋੜ੍ਹਾ ਲੇਟ ਹੀ ਹੋ ਗਿਆ ਸੀਗਾ ਕਿਉਂਕਿ ਠੰਡ ਕਰਕੇ, ਧੁੰਦ ਕਰਕੇ ਉੱਠਿਆ ਲੇਟ ਜਾਂਦਾ, ਠੀਕ ਹੈ। ਤੇ ਮੈਂ ਦੁਕਾਨ ਖੋਲ੍ਹੀ ਤੇ ਝਾੜੂ ਪੋਚਾ ਕਰਿਆ ਤੇ ਉਦੋਂ ਬਾਅਦ 'ਚ ਨਹਾਤਾ, ਨਹਾ ਕੇ ਦੁਕਾਨ 'ਤੇ ਚਲਾ ਗਿਆ ਤੇ ਸੈਟਿੰਗ ਕਰੀ ਤੇ ਨੌ ਕੁ ਵਜੇ ਮੈਂ ਘਰ ਆ ਗਿਆ ਸੀ। ਘਰ ਆ ਕੇ ਰੋਟੀ ਖਾਧੀ, ਹੁਣ ਨੌ ਵੱਜ ਕੇ ਇੱਕੀ ਮਿੰਟ ਹੋ ਗਏ, ਠੀਕ ਹੈ ਜੀ। ਤੇ ਮੈਂ ਤੁਹਾਡੇ ਵਾਸਤੇ ਆਇਆ ਸਟੂਡੀਓ 'ਚ ਸਾਨੂੰ ਪਰਨਾ ਕਿਸ ਤਰ੍ਹਾਂ ਲੱਗ ਰਿਹਾ? ਮੈਂ ਮੈਂ ਠੀਕ ਤਰ੍ਹਾਂ ਨਾਲ ਬੰਨ ਲੈਣਾ ਹੁੰਦਾ ਵੈਸੇ ਤੁਸੀਂ, ਮੈਂ ਠੰਡ ਕਰਕੇ ਪਰਨਾ ਬੰਨ੍ਹਦਾ ਹੂੰ, ਵੈਸੇ ਪਰਨਾ ਨਹੀਂ ਬੰਨ੍ਹਦਾ ਮੈਂ ਪੱਕੇ ਤੌਰ 'ਤੇ, ਠੀਕ ਹੈ। ਤੇ ਮੈਂ ਦਸ ਕੁ ਵਜੇ ਤੱਕ ਬਾਜ਼ਾਰ ਜਾਊਂਗਾ, ਸਵਾ ਦਸ ਤੱਕ ਬਾਜ਼ਾਰ ਜਾਊਂਗਾ ਤੇ ਅੱਜ ਮੈਂ ਦੇਖ ਲਾਂਗਾ, ਜੇ ਕਾਊਂਟਰ ਮਿਲ ਗਿਆ ਹੋਇਆ ਤਾਂ ਕਾਊਂਟਰ ਲੈ ਲੂੰਗਾ, ਨਹੀਂ ਇੱਕ ਅੱਧੇ ਦਿਨ ਤੱਕ ਲੈ ਲੂੰਗਾ ਤੇ ਸੈਟਅਪ ਆਪਦਾ ਕਰਕੇ ਤੁਹਾਨੂੰ ਮੈਂ ਦਿਖਾ ਦੂੰਗਾ। ਜੇ ਅੱਜ ਹੋਇਆ ਤਾਂ ਅੱਜ ਦਿਖਾ ਦੂੰਗਾ, ਨਹੀਂ ਕੱਲ੍ਹ ਹੋਏ ਗੱਲ ਵਾਲੇ ਵੀਡੀਓ ਕੱਲ੍ਹ ਦਿਖਾ ਦੂੰਗਾ। ਤੇ ਤੁਸੀਂ ਦੱਸਣਾ ਤੁਹਾਡੇ ਏਰੀਏ 'ਚ ਕਿਸ ਤਰ੍ਹਾਂ ਦੀ ਠੰਡ ਪੈ ਰਹੀ ਹੈ, ਕਿਹੜੇ ਏਰੀਏ ਤੁਸੀਂ ਵੀਡੀਓ ਦੇਖ ਰਹੇ ਹੋ। ਤੇ ਹੁਣ ਮੈਂ ਅੱਜ ਖਬਰਾਂ ਸੁਣ ਰਿਹਾ ਸੀ ਸਵੇਰੇ, ਤਾਂ ਦੇਖਿਆ ਸੀਗਾ ਕਿ ਆ ਕਹਿੰਦੇ ਤਿੰਨ ਚਾਰ ਦਿਨ ਠੰਡ ਰਹਿਣ ਦੀ ਸੰਭਾਵਨਾ ਹੋਰ ਹੈ। ਜਿਹੜੇ ਯਾਨੀ ਕਿ ਸੱਤਵੀਂ ਕਲਾਸ ਦੇ ਬੱਚੇ ਨੇ, ਉਹਨਾਂ ਦੇ ਸਕੂਲ ਲੱਗ ਗਏ ਨੇ, ਉਹਨਾਂ ਨੂੰ ਕੰਗ੍ਰੈਚੁਲੇਸ਼ਨ, ਨਵਾਂ ਸਾਲ ਉਹਨਾਂ ਵਾਸਤੇ ਮੁਬਾਰਕ ਹੈ, ਠੀਕ ਹੈ ਜੀ। ਕਿ ਉਹ ਵੀਡੀਓ ਦੇਖ ਰਹੇ ਹੋ ਤਾਂ ਵੀ ਦੱਸ ਸਕਦੇ ਹੋ, ਪੁਰਾਣੀ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ, ਕੋਈ ਵੀ ਅਪਡੇਟ ਆਏ ਤੁਹਾਨੂੰ ਦੱਸ ਸਕਦੇ ਹੋ ਤੇ ਕੋਈ ਵੀ ਕਮੈਂਟ ਜਾ ਕੇ ਦੱਸ ਸਕਦੇ ਹੋ। ਹੁਣ ਮੈਂ ਜਦੋਂ ਮੈਂ ਬਾਜ਼ਾਰ ਜਾਊਂਗਾ ਉਦੋਂ ਮੈਂ ਤੁਹਾਨੂੰ ਦੱਸੂਗਾ ਕੈ ਵਜੇ ਬਾਜ਼ਾਰ ਗਿਆ ਤੇ ਕੈ ਵਜੇ ਮੁੜ ਕੇ ਆਇਆ ਤੇ ਕੀ ਕੰਮ ਕਰਿਆ। ਤੇ ਦੇਖਦਾ ਵੀ ਕਾਊਂਟਰ ਦਾ ਹੀ ਭਾਲ ਕਰਦਾ ਵੀ ਕਾਊਂਟਰ ਮਿਲ ਗਿਆ ਤਾਂ ਤਾਂ ਵੀ ਦੇਖਾਂਗੇ, ਨਹੀਂ ਮਿਲਿਆ ਤਾਂ ਵੀ ਤੁਹਾਨੂੰ ਦੱਸੂਗਾ। ਤੁਸੀਂ ਵੀਡੀਓ 'ਚ ਬਣਾ ਰਹੋ, ਸਕਿਪ ਨਾ ਕਰੋ। ਚਲੋ ਮੈਂ ਤੁਹਾਨੂੰ ਦਸ ਸਵਾ ਦਸ ਵਜੇ ਮਿਲਦਾ। ਸਵਾ ਦਸ ਹੋ ਗਏ ਨੇ ਤੇ ਮੈਂ ਬਾਜ਼ਾਰ ਜਾ ਕੇ ਆ ਗਿਆ ਤੇ ਬਾਅਦ ਚ ਤੁਹਾਨੂੰ ਮਿਲਦਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਮੈਂ ਬਾਜ਼ਾਰ ਜਾ ਕੇ ਆ ਗਿਆ। ਉਦੋਂ ਮੈਂ ਬਾਜ਼ਾਰ ਜਾ ਰਿਹਾ ਸੀ ਤੇ ਗਿਆਰਾਂ ਕੁ ਵਜੇ, ਸਵਾ ਕੁ ਗਿਆਰਾਂ ਮੈਂ ਬਾਜ਼ਾਰ ਮੁੜ ਕੇ ਆਇਆ ਤੇ ਬਾਅਦ 'ਚ ਦੁਕਾਨ 'ਚ ਚਲਾ ਗਿਆ ਸੀ ਤੇ ਬਾਰਾਂ ਵਜੇ ਮੈਂ ਚਾਹ ਪੀਤੀ ਤੇ ਹੁਣ ਇੱਕ ਵੱਜ ਕੇ ਦਸ ਮਿੰਟਾਂ ਤੁਹਾਨੂੰ ਇਹ ਦੱਸਣ ਵਾਸਤੇ ਆਇਆ ਸੀ। ਹੁਣ ਮੈਂ ਦਸ ਪੰਦਰਾਂ ਮਿੰਟਾਂ ਨੂੰ ਹੁਣ ਮੈਂ ਮਿਲਦਾਗਾ, ਮੇਨ ਚੈਨਲ ਵੀਡੀਓ ਬਣਾਉਂਗਾ ਉਦੋਂ ਮਿਲੂੰਗਾ ਤੁਹਾਨੂੰ। ਤੁਸੀਂ ਵੀਡੀਓ 'ਚ ਆਪਣਾ ਵੀਡੀਓ 'ਚ ਬਣੇ ਰਹੋ, ਬਿਨਾਂ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਮੇਨ ਚੈਨਲ ਵੀਡੀਓ ਬਣਾਉਣ ਵੇਲੇ ਮਿਲਦਾ ਤੁਹਾਨੂੰ। ਚਲੋ ਮਿਲਦਾ ਤੁਹਾਨੂੰ ਜਦੋਂ ਮੇਨ ਚੈਨਲ ਵੀਡੀਓ ਬਣਾਉਂਗਾ ਉਦੋਂ ਮਿਲਦਾ। ਚਲੋ ਮਿਲਦਾ। ਤੋਂ ਇੱਕ ਵੱਜ ਕੇ ਚੌਤਾਲੀ ਮਿੰਟ ਹੋ ਗਏ। ਉਦੋਂ ਬਾਅਦ 'ਚ ਮੈਂ ਦੁਕਾਨ 'ਚ ਚਲਾ ਗਿਆ ਸੀ ਤੇ ਹੁਣ ਮੈਂ ਸਟੂਡੀਓ 'ਚ ਆ ਗਿਆ। ਮੇਨ ਚੈਨਲ ਵੀਡੀਓ ਬਣਾਉਣ ਵਾਸਤੇ ਬਣਾ ਕੇ ਆਈਡੀ ਤੇ ਅਪਲੋਡ ਕਰਕੇ ਤੁਹਾਨੂੰ ਬਾਅਦ ਦੇ ਵਿੱਚ ਮਿਲਦਾ। ਕੈਬ ਵੀਡੀਓ ਅਪਲੋਡ ਹੁੰਦੀ ਹੈ ਤੇ ਕੈਬ ਹੁੰਦੀ ਹੈ। ਤੁਸੀਂ ਦੱਸਣਾ ਤੁਹਾਡੇ ਏਰੀਏ 'ਚ ਕਿਸ ਤਰ੍ਹਾਂ ਦੀ ਠੰਡ ਪੈ ਰਹੀ ਹੈ। ਇਸ ਤਾਂ ਧੁੱਪ ਵੀ ਨਹੀਂ ਨਿਕਲੀ ਹੈਗੀ ਸਾਡੇ ਏਰੀਏ 'ਚ, ਇੱਕ ਵੀ ਮਿੰਟ ਧੁੱਪ ਨਹੀਂ ਨਿਕਲੀ ਹੈਗੀ। ਚਲੋ ਮਿਲਦਾ ਤੁਹਾਨੂੰ ਬਾਅਦ 'ਚ ਵੀਡੀਓ ਅਪਲੋਡ ਕਰਕੇ ਕੈਬ ਵਿਹਲਾ ਹੋਣਾ ਮੈਂ ਤੁਹਾਨੂੰ ਵੀਡੀਓ 'ਚ ਦੱਸੂਗਾ। ਤੁਸੀਂ ਵੀਡੀਓ 'ਚ ਬਣਾਉਣਾ ਸਕਿਪ ਨਾ। ਚਲੋ ਮਿਲਦਾ ਬਾਅਦ 'ਚ। ਉਹ ਦੋ ਵਜੇ ਮੈਂ ਮੇਨ ਚੈਨਲ ਵੀਡੀਓ ਬਣਾ ਚੁੱਕਾ ਸੀ ਤੇ ਉਦੋਂ ਬਾਅਦ 'ਚ ਨਾਲ ਦੀ ਨਾਲ ਰੋਟੀ ਖਾਧੀ। ਸਵਾ ਦੋ ਤੱਕ ਰੋਟੀ ਖਾ ਕੇ ਢਾਈ ਵਜੇ ਤੱਕ, ਪੌਣੇ ਤਿੰਨ ਤੱਕ ਮੇਨ ਚੈਨਲ ਵੀਡੀਓ ਬਣਾਈ, ਬਣਾ ਕੇ ਆਈਡੀ ਤੇ ਅਪਲੋਡ ਕਰੀ ਤੇ ਉਦੋਂ ਬਾਅਦ ਵਿੱਚ ਮੈਂ ਬੈਠਾ ਰਿਹਾ ਦੁਕਾਨ 'ਤੇ, ਡਿਊਟੀ ਕਰੀ ਤੇ ਅਚਾਨਕ ਹੀ ਮੈਨੂੰ ਕੀ ਹੋ ਗਿਆ ਉਸ ਨੂੰ ਦੱਸਣ ਲੱਗਿਆ। ਉਦੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਲਓ, ਸ਼ੇਅਰ ਕਰ ਲਓ, ਪਿਆਰਾ ਜਿਹਾ ਕਮੈਂਟ ਕਰ ਲਓ ਤਾਂ ਸਾਰਿਆਂ ਨੂੰ ਪਤਾ ਕਿ ਮੈਂ ਕਿਹੜੇ ਕਿਹੜੇ ਵੀਡੀਓ ਬਣਾਉਣ ਲਈ ਲੈ ਕੇ ਆਵਾਂ, ਠੀਕ ਹੈ ਜੀ। ਤੇ ਮੇਰਾ ਅਚਾਨਕ ਮੈਨੂੰ ਹਿਚਕੀ ਲੱਗ ਗਈ, ਹਿਚਕੀ ਨਾਲ ਜਦੋਂ ਅੱਧਾ ਘੰਟਾ ਹਿਚਕੀ ਲੱਗੀ ਸੀ। ਦੱਸਣ ਕਿ ਅੱਜ ਅੱਧਾ ਘੰਟਾ ਹਿਚਕੀ ਨੇ ਬੁਰਾ ਹਾਲ ਕਰਿਆ, ਅੱਜ ਅੱਧਾ ਘੰਟਾ ਹਿਚਕੀ ਲੱਗੀ ਰਹੀ, ਇਹਦਾ ਅੱਧਾ ਘੰਟਾ ਹਿਚਕੀ ਲੱਗੀ ਰਹੀ। ਜਿਹਨਾਂ ਵੀਡੀਓ ਦੇਖ ਲਈ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨੋਟੀਆਂ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ ਮੇਰੇ ਵੀਡੀਓ ਸਾਰਿਆਂ ਪਹਿਲਾਂ ਦੇਖਣ ਲਈ। ਤੁਸੀਂ ਮੇਰੇ social media Facebook, Instagram, Facebook, Twitter ਕੋ ਕਿਸੇ ਵੀ ਫੋਲੋ ਕਰਨਾ ਚਾਹੁੰਦੇ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਤੁਸੀਂ ਮੇਰੇ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜਾਊ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲੇ ਨੋਟੀਆਂ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਦੱਬ ਲਓ। ਮੇਰੇ ਵੀਡੀਓ ਸਾਰਿਆਂ ਪਹਿਲਾਂ ਦੇਖਣ ਲਈ। ਤੁਹਾਡੇ ਮਨ 'ਚ ਗੱਲ ਆ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਪੁੱਛ ਸਕਦੇ ਹੋ, ਸਾਰਾ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ ਮੈਂ। ਜੇ ਪੁਰਾਣੇ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ, ਕੋਈ ਵੀ ਲੇਟੈਸਟ ਵੀਡੀਓ ਜਾ ਕੇ ਦੇਖ ਸਕਦੇ ਹੋ, ਪੁਰਾਣੇ ਦੋ ਹਜ਼ਾਰ ਬਾਈ ਵਾਲੀਆਂ ਦੇਖ ਸਕਦੇ ਹੋ, ਦੋ ਹਜ਼ਾਰ ਤੇਈ ਵਾਲੀਆਂ ਅੱਠ ਨੌ ਵੀਡੀਓ ਉਹ ਦੇਖ ਸਕਦੇ ਹੋ। ਜੇ ਤੁਹਾਡੇ ਮਨ 'ਚ ਗੱਲ ਜਾ ਕੇ ਪੁੱਛ ਸਕਦੇ ਹੋ। ਜੇ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਵੀਡੀਓ ਦੇਖਣਾ ਤਾਂ ਮੇਰੇ ਫੇਸਬੁੱਕ ਪੇਜ ਨੂੰ ਲਾਈਕ ਤੇ ਫੋਲੋ ਕਰ ਸਕਦੇ ਹੋ।
ਤੇ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਟੌਪਿਕ ਤੋਂ ਲੈ ਕੇ ਆਵਾਂ, ਟੌਪਿਕ ਤੋਂ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਮਿਲਦੇ ਹਾਂ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।